ਉਹ ਸਿਮੂ ਬਾਈ, ਦੋ ਮਿੰਟ ਰੁਕੀ।
ਹਾਂ।
ਕੀ ਹਾਲ ਹੈ ਬਾਈ?
ਵਧੀਆ ਵਧੀਆ, ਤੂੰ ਸੁਣਾ?
ਹੋਰ ਸੁਣਾ, ਠੀਕ ਹੈ?
ਹਾਂ ਬਾਈ, ਤੂੰ ਇੱਥੇ ਬੈਠਾ?
ਬਾਈ, ਉਹ ਰਿਲੇਟਿਵ ਦੀ ਨਾ ਕੁਛ ਪ੍ਰੋਬਲਮ ਸੀਗੀ, ਤਾਂ ਇੱਥੇ ਮੈਂ ਤਾਂ ਬੈਠਾ ਸੀ ਬਾਈ। ਮੈਂ ਦੋ ਤਿੰਨ ਜਗ੍ਹਾ ਤੋਂ ਪੁੱਛੀ, ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ, ਤਾਂ ਟੈਨਸ਼ਨ ਚ ਹੋ ਗਈ ਬਾਈ।
ਬਾਈ, ਮੇਰੇ ਕੋਲ ਇੱਕ ਵੀਰਾ ਹੈਗਾ, ਉਹ ਹੈਲਪ ਕਰ ਪੁੱਛ ਲੈਂਦੇ। ਹਾਂ ਹਾਂ ਬਾਈ, ਨੰਬਰ ਹੈਗਾ।
ਬਾਈ, ਤੇਰੇ ਕੋਲ ਨੰਬਰ ਹੈਗਾ ਉਹਨਾਂ ਦਾ? ਬਾਈ, ਲਾ ਦੇ ਫੋਨ ਜੇ ਹੋ ਸਕਦਾ ਮੇਰੀ ਹੈਲਪ।
ਪੁੱਛ ਲੈਂਦੇ ਕੋਈ ਨੀ ਬਾਈ। ਹੈਲੋ। ਹੈਲੋ ਵੀਰੇ, ਸਾਡੇ ਨਾ ਇੱਧਰ ਕੋਈ ਟੀਮ 'ਚ ਨਾ ਇੱਕ ਮੇਰਾ ਯਾਰ ਦੋਸਤ ਹੈਗਾ ਤੇ ਉਹਨਾਂ ਦਾ ਕਿਸੇ ਤਬੀਅਤ ਤਬੀਅਤ ਖਰਾਬ ਹੈ ਤੇ ਉਹਨਾਂ ਦੀ ਕੋਈ ਹੈਲਪ ਕਰਨੀ ਸੀ।
ਹਾਂਜੀ ਹਾਂਜੀ, ਹੋ ਜੂਗੀ।
ਤੁਸੀਂ ਘਰੇ ਹੀ ਹੋ?
ਹਾਂਜੀ, ਮੈਂ ਘਰੇ ਹੀ ਹਾਂ ਜੀ।
ਬਸ ਫਿਰ ਅਸੀਂ ਆ ਜਾਈਏ?
ਹਾਂਜੀ, ਤੁਸੀਂ ਅ, ਮੇਰੇ ਕੋਲ ਆ ਜਾਓ, ਦਸ ਮਿੰਟ ਤੱਕ ਘਰੇ ਆ ਜਾਓ ਮੇਰੇ ਕੋਲੇ। ਮੇਰਾ ਘਰ ਦੁੱਗਰੀ ਫੇਸ ਵਨ ਦੇ ਵਿੱਚ ਘਰ ਆ, ਤੁਸੀਂ ਮੇਰੇ ਘਰੇ ਆ ਜਾਓ, ਘਰ ਦੇ ਬਾਹਰ ਆ ਕੇ ਮੈਨੂੰ ਕਾਲ ਕਰ ਲਿਓ।
ਠੀਕ। ਹਾਂਜੀ। ਠੀਕ, ਓਕੇ। ਵੀਰੇ, ਮੈਂ ਕੈਮਰੇ ਵਾਲਾ ਦੇਖੀ।
ਘਰ ਕਿੱਥੇ ਉਹਨਾਂ ਦਾ ਯਾਰ?
ਬਾਈ, ਇੱਥੇ ਕਿੱਥੇ ਹੈਗਾ? ਮੈਂ ਪੁੱਛਿਆ ਤੈਨੂੰ ਫੋਨ ਕਰਕੇ ਪੁੱਛ ਲੈਂਦਾ।
ਫੋਨ ਕਰ ਲਾ, ਉਹਨਾਂ ਨੇ ਕਿਹਾ ਸੀ ਤੈਨੂੰ।
ਪੁੱਛ ਲੈਂਦਾ। ਹੈਲੋ।
ਹਾਂਜੀ।
ਵੀਰੇ, ਤੁਹਾਡੇ ਬਰਗਰ ਕਿੰਗ ਤੱਕ ਪਹੁੰਚ ਗਏ, ਦੁੱਗਰੀ ਤੱਕ।
ਕਿੱਥੇ ਕਰਕੇ ਪਹੁੰਚ ਗਏ?
Burger king.
ਆ ਬਰਗਰ ਕਿੰਗ ਤੋਂ ਨਾ ਨਾਲ ਬੀਜੀ ਜਾਂਪ ਵਾਲੀ ਗਲੀ ਆ, ਉਹ ਸਿੱਧਾ ਹੀ ਤੁਸੀਂ ਅੰਦਰ ਐਂਟਰ ਕਰ ਦਿਓ। ਅੰਦਰ ਐਂਟਰ ਕਰਦੇ ਆ ਮੈਂ ਬਾਹਰ ਹੀ ਖੜਾ ਹੋਊਂਗਾ, ਮੈਨੂੰ ਕਾਲ ਕਰ ਦਿਓ।
ਠੀਕ ਹੈ ਵੀਰੇ।
ਠੀਕ ਹੈ।
ਬਾਈ, ਫੋਨ ਕਰ ਯਾਰ ਉਹਨਾਂ ਨੂੰ, ਪੁੱਛ। ਅਸੀਂ ਉਹਨਾਂ ਨੂੰ ਕਹਿ ਤੁਹਾਡੇ ਘਰ ਦੇ ਬਾਹਰ ਖੜੇ, ਤੁਹਾਡੀ ਫੋਟੋ ਲੱਗੀ ਤੁਹਾਡੇ ਘਰ ਦੇ ਬਾਹਰ।
ਕਰਦਾ। ਹੈਲੋ। ਹੈਲੋ।
ਹਾਂਜੀ।
ਵੀਰੇ, ਤੁਹਾਡੇ ਘਰ ਦੇ ਬਾਹਰ ਖੜੇ ਸੀ।
ਆ ਮੇਰੇ ਘਰ ਦੇ ਸਾਹਮਣੇ ਨਾ ਪਾਰਕ ਆ, ਪਾਰਕ ਦੇ ਵਿੱਚ ਆ ਕੇ ਮੈਨੂੰ ਲੈ ਜਾਓ। ਮੈਂ ਤੁਹਾਡੇ ਕੋਲ ਦੋ ਤਿੰਨ ਮਿੰਟਾਂ ਚ ਆ ਗਿਆ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਓਕੇ।
ਠੀਕ ਹੈ ਜੀ।
ਕੀ ਕਹਿੰਦੇ?
ਉਹ ਕਹਿੰਦੇ ਕੈਮਰੇ 'ਚ ਪਾ ਕੇ ਦੇਖੀ ਮੈਂ।
ਹਾਂ ਬਾਈ।
ਅੱਛਾ ਵੀਰੇ।
ਸਤਿ ਸ੍ਰੀ ਅਕਾਲ। ਹਾਂਜੀ ਬ੍ਰਦਰ, ਦੱਸੋ।
ਅੱਛਾ ਵੀਰੇ, ਮੇਰਾ ਨਾ ਯਾਰ ਦੋਸਤ ਹੈ, ਇਹਨੂੰ ਕਿਸੇ ਦੀ ਤਬੀਅਤ ਖਰਾਬ ਹੈ, ਇਹਨੂੰ ਹੈਲਪ ਦੀ ਚਾਹੀਦੀ ਜ਼ਰੂਰਤ ਹੈ।
ਵੀਰੇ, ਮੈਂ ਦੋ ਤਿੰਨ ਸੰਸਥਾਵਾਂ ਤੋਂ ਪੁੱਛਿਆ ਸੀ, ਉਹਨਾਂ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ, ਤਾਂ ਮੈਂ ਅੱਜ ਹੋਸਪਿਟਲ ਦੇ ਬਾਹਰ ਬੈਠਾ ਹੋਇਆ ਸੀਗਾ ਤੇ ਇਹ ਮੇਰਾ ਦੋਸਤ ਹੈ, ਅਸੀਂ ਦੋਨੋਂ ਇਕੱਠੇ ਪੜ੍ਹੇ ਹਾਂ ਸਕੂਲ 'ਚ। ਤਾਂ ਇਹ ਮੈਨੂੰ ਆਵਾਜ਼ ਮਾਰੀ, ਮੈਂ ਕਿਹਾ ਬਾਈ ਜੇ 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 ਮੇਰੀ ਹੈਲਪ ਹੋ ਸਕਦੀ ਹੈ ਤਾਂ ਬਾਈ ਕਰਵਾ ਦੇ ਕਿਸੇ ਤੋਂ। ਫਿਰ ਇਹਨੇ ਤੁਹਾਡੇ ਬਾਰੇ ਦੱਸਿਆ ਮੈਨੂੰ।
ਕੀ ਹੋਇਆ ਕੀ ਆ?
ਤੇ ਉਹਨਾਂ ਦੇ ਨਾ ਪੇਟ 'ਚ, ਗੁਰਦਿਆਂ 'ਚ ਥੋੜੀ ਪ੍ਰੋਬਲਮ ਆ, ਤਾਂ ਹਸਪੀਟਲ ਕਰਾਈ ਸੀ।
ਅਹ, ਆਪਣਾ ਕਿਹੜੇ ਹਸਪੀਟਲ ਨੇ?
ਦੁਗਰੀ 'ਚ ਹਸਪੀਟਲ, ਉੱਥੇ ਐਡਮਿਟ।
ਅੱਛਾ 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 ਤੇ ਕਿੰਨੇ ਕੁ ਦਾ ਖਰਚਾ ਆਇਆ?
ਡਾਕਟਰ ਨੇ ਪੰਜ ਤੋਂ ਦਸ ਹਜ਼ਾਰ ਦਾ ਖਰਚਾ ਦੱਸਿਆ ਜੀ।
ਅੱਗੇ ਤੇ ਕਿੱਦਾਂ, ਮਤਲਬ ਤੈਨੂੰ ਕਿੱਦਾਂ ਜਾਣਦੇ ਆ?
ਛੋਟੇ ਹੁੰਦੇ ਇਕੱਠੇ ਪੜ੍ਹੇ ਸਕੂਲ।
ਅੱਛਾ, ਤੇ ਇਹਨੂੰ ਹੁਣ ਤੈਨੂੰ ਕੀ ਲੱਗਦਾ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਜੀ?
ਕਰਨੀ ਚਾਹੀਦੀ ਵੀਰੇ।
ਚਲ ਠੀਕ ਹੈ ਦਾ ਬਾਈ, ਆਪਾਂ ਜਾ ਕੇ ਮਦਦ ਕਰੇ ਜਾਂਦੇ ਆ, ਵਿਚਾਰੇ ਦਾ ਕੋਈ ਨਾ ਕੋਈ ਹੱਲ ਹੋ ਜੂ, ਹੈਨਾ?
ਹਾਂਜੀ।
ਹਾਂ। ਰੋ ਲੈ ਬਾਈ, ਤੇਰੀ ਛੋਟੀ ਜਿਹੀ ਸੇਵਾ ਵਾ।
ਬਾਈ, ਬਹੁਤ ਬਹੁਤ
ਹਾਂ, thank you ਵਾਲੀ ਕੋਈ ਗੱਲ ਨਹੀਂ, ਤੂੰ ਆਪਣਾ ਇਲਾਜ ਕਰਾ। ਤੇਰੇ ਸਾਡੇ ਇਲਾਜ ਨਾਲ ਕੋਈ ਵੀ ਬੰਦਾ ਜੇ ਤੇਰਾ ਸਾਡੇ ਦਸਵੰਤ ਦਾ ਦਿੱਤਾ ਪੈਸਾ ਜੇ ਕੋਈ ਵੀ ਤੇਰੇ ਕਿਸੇ ਚੰਗੇ ਕੰਮ ਆਉਂਦਾ ਤੇ ਤੂੰ ਇਹਨੂੰ ਚੰਗੇ ਕੰਮ ਲਾ, ਜਾ ਕੇ ਆਪਣੇ ਪਰਿਵਾਰ ਨੂੰ ਸਹਾਇਤਾ ਕਰ। ਜਾ ਛੋਟੀ।
ਧੰਨਵਾਦ ਜੀ। ਬਾਈ ਅੱਲਾ ਯਾਰ, ਤੇਰੀ ਮਿਹਨਤ ਬਾਈ।
ਉਹ ਨਹੀਂ ਨਹੀਂ ਬਾਈ, ਤੂੰ ਰੱਖ ਯਾਰ, ਨਹੀਂ ਯਾਰ, ਤੂੰ ਰੱਖ, ਉਹ ਨਹੀਂ ਯਾਰ, ਤੂੰ ਰੱਖ ਯਾਰ।
ਬਾਈ ਰੱਖ ਯਾਰ, ਤੇਰੀ ਮਿਹਨਤ ਬਾਈ।
ਰੱਖ ਰੱਖ ਰੱਖ।
ਰੱਖ ਬਾਈ ਤੂੰ।
ਤੈਨੂੰ ਮੈਂ ਕਿਹਾ ਸੀ ਨਾ ਮਿਸ਼ਨ ਸੇਵਾ ਵੀਰੇ ਨੂੰ ਚਲੇ ਜਾ।
ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਯਾਰ।
ਕਰਵਾ ਦੇ ਯਾਰ। ਚੱਲ ਠੀਕ ਆ ਬਾਈ।
ਚਲ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਯਾਰ।
ਕੋਈ ਨਹੀਂ, ਕੋਈ ਨਹੀਂ।
ਉਹ ਅੱਜ ਨਾ ਬੰਦੇ ਨੂੰ ਲੁੱਟ ਲਿਆ ਬਾਈ, ਅੱਜ ਤਾਂ ਪੱਚੀ ਸੌ ਰੁਪਏ ਦੀ ਕਮਾਈ ਹੋ ਗਈ, ਕੱਲ ਕੋਈ ਹੋਰ ਦੇਖਾਂਗੇ।
ਹਾਂਜੀ, ਇ- ਇਸ ਵੀਡੀਓ ਨੂੰ ਬਣਾਉਣ ਦਾ ਮਤਲਬ ਇਹੀ ਹੈ, ਇਸ ਵੀਡੀਓ ਦੇ ਵਿੱਚ ਅਸੀਂ ਇਹ ਦਿਖਾਣਾ ਚਾਹਿਆ ਜਿਹੜੇ ਵੀ ਵੀਰ ਐਨਜੀਓ ਵਾਲੇ ਸੇਵਾ ਕਰਦੇ ਆ ਤੇ ਜਿਹੜੇ ਅੱਗੋਂ ਦਸਵੰਤ ਲੈਣ ਲਈ ਸੰਗਤਾਂ ਆਉਂਦੀਆਂ ਨੇ, ਉਹ ਚੰਗੀ ਥਾਂ ਤੇ ਲਾਇਆ ਕਰਨ, ਕਿਉਂਕਿ ਤੁਹਾਨੂੰ ਵੀ ਪਤਾ ਵੀ ਅੱਜ ਸੰਸਥਾਵਾਂ ਅ, ਕਿੱਥੋਂ ਦੀ ਕਿੱਥੇ ਪਹੁੰਚ ਰਹੀਆਂ। ਸੰਸਥਾਵਾਂ ਨੂੰ ਦੇਣ ਵਾਲੇ ਲੋਕ ਬਹੁਤ ਨੇ, ਪਰ ਸੰਸਥਾਵਾਂ ਤੋਂ ਲੈਣ ਵਾਲੇ ਬੰਦੇ ਜਿਹੜੇ ਕਈ ਵਾਰ ਕੋਈ ਵੀ ਬੰਦੇ ਫਰਾਡ ਕਰ ਜਾਂਦੇ। ਪਿੱਛੇ ਜੇ ਵੀ ਕੋਈ ਬੰਦੇ ਸਾਡੇ ਕੋਲੇ, ਇਸ ਵੀਡੀਓ ਦੇ ਵਿੱਚ ਅਸੀਂ ਤਾਂ ਇਹ ਛੋਟਾ ਜਿਹਾ ਸ਼ਾਰਟ ਦਿਖਾਇਆ, ਪਿੱਛੇ ਜੇ ਸਾਡੇ ਕੋਲੇ ਬੰਦੇ ਆਏ ਸੀ, ਉਹ ਸਾਡੇ ਕੋਲੇ ਇਦਾਂ ਹੀ ਕਹਿ ਕੇ ਆ ਗਏ ਵੀ ਮੇਰਾ ਪਰਿਵਾਰ ਦਾ ਬੰਦਾ ਦਾਖਲ ਆ, ਅਸੀਂ ਜੀ ਦਾਖਲ ਆ। ਅਸੀਂ ਉਹਦੀ ਹੈਲਪ ਕੀਤੀ ਤੇ ਉਸ ਤੋਂ ਬਾਅਦ ਉਹ ਬੰਦਾ ਲੈ ਕੇ ਇੱਥੋਂ ਜਦੋਂ ਨਿਕਲਿਆ ਤੇ ਉਹ ਬੰਦਾ ਇਦਾਂ ਹੀ ਪ੍ਰੋਪਰ ਚੀਜ਼ ਕਰ ਰਿਹਾ ਸੀ। ਉਹ ਬੰਦੇ ਦੇ ਜਦੋਂ ਅਸੀਂ ਪਰਿਵਾਰਕ ਮਗਰੋਂ ਬੈਕਗ੍ਰਾਉਂਡ ਦੇਖਿਆ, ਉਹ ਬਹੁਤ ਚੰਗਾ ਜੱਦੀ ਪੁਸ਼ਤੀ ਅਮੀਰ ਸੀ। ਮੈਂ ਇਸ ਵੀਡੀਓ ਦੇ ਤਹਿਤ ਤਾਂ ਹੀ ਤੁਹਾਨੂੰ ਇੱਕ ਛੋਟਾ ਜਿਹਾ ਮੈਸੇਜ ਦਿੱਤਾ। ਸਾਰਿਆਂ ਨੂੰ ਪਿਆਰ ਭਰੀ, ਸਾਡੇ ਤਿੰਨਾਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
Daswand ਮੇਰੇ ਵੀਰੋ, ਲੋੜਵੰਦਾਂ ਲੇਖੇ ਲੋ। ਦਸਵੰਧ ਮੇਰੇ ਵੀਰੋ, ਲੋੜਵੰਦਾਂ ਲੇਖੇ ਲੋ। ਦਸਵੰਧ, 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 ਦਸਵੰਧ।